ਜੀ ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਬਿਨਾਂ ਵਲਾਂ ਵਾਲੀ ਸਲਵਾਰ, ਤੇ ਇਹ ਆਪਣੇ ਜਿਹੜੇ ਪਹਿਲਾਂ ਨਾ ਬਜ਼ੁਰਗ ਮਾਤਾਵਾਂ ਪਾਉਂਦੀਆਂ ਨੇ ਬਿਨਾਂ ਵਲਾਂ ਵਾਲੀਆਂ ਸਲਵਾਰਾਂ, ਇਹ ਤੁਸੀਂ ਜ਼ਰੂਰ ਦੇਖਿਓ। ਕੋਈ ਪਤਾ ਨਹੀਂ ਵੀ ਇਹਦਾ ਵੀ ਕੋਈ ਫੈਸ਼ਨ ਦੁਬਾਰਾ ਆ ਜੇ, ਕਿਉਂ ਸਲਵਾਰਾਂ ਆਪਣੇ ਹਨਾ ਬਾਹਲੇ ਤਰ੍ਹਾਂ ਦੀਆਂ ਨੇ, ਆਪਾਂ ਗਿਣ ਹੀ ਨਹੀਂ ਸਕਦੇ, ਇੰਨੇ ਤਰ੍ਹਾਂ ਦੀਆਂ ਸਲਵਾਰਾਂ ਦਾ ਟ੍ਰੈਂਡ ਚੱਲਿਆ ਪਿਆ। ਬਾਕੀ ਇਹ ਸਲਵਾਰ ਵੀ ਤੁਸੀਂ ਜ਼ਰੂਰ ਦੇਖਿਓ ਹਨਾ, ਤੇ ਬਿਨਾਂ ਵਲਾਂ ਵਾਲੀ ਸਲਵਾਰ ਹੈ ਇਹ। ਜਿਵੇਂ ਹੁਣ ਆਪਣੀ ਸਲਵਾਰ ਫਾਰਸੀ ਸਲਵਾਰ ਹੈ ਜੀ, ਆਪਾਂ ਹੁਣ ਨਾਂ ਨਾ ਵੱਖ-ਵੱਖ ਰੱਖ ਲਏ, ਕਿਸੇ ਸਲਵਾਰ ਦਾ ਕੋਈ ਨਾਮ ਰੱਖਤਾ, ਕਿਸੇ ਦਾ ਕੋਈ। ਹੈਗੀਆਂ ਇਹ ਜਿਹੜੀ ਫਾਰਸੀ ਸਲਵਾਰ ਹੈ, ਐਦੂੰ ਤੀਹ ਸਾਲ ਪਹਿਲਾਂ ਇਹ ਚੱਲ ਪਹਿਲਾਂ ਪਾਉਂਦੇ ਸੀ, ਹੁਣ ਇਹ ਦੁਬਾਰੇ ਚੱਲ ਪਈ, ਨਾਂ ਇਹਦਾ ਫਾਰਸੀ ਸਲਵਾਰ ਰੱਖਤਾ ਤੇ ਨਾਂ ਰੱਖੇ ਜਾ ਰਹੇ ਨੇ, ਤੇ ਉਹੀ ਮੁੜ ਮੁੜ ਕੇ ਆਪਣਾ ਪੁਰਾਣਾ ਰਿਵਾਜ ਆਈ ਜਾਂਦਾ। ਹੁਣ ਆ ਵੀ ਤੁਸੀਂ ਜ਼ਰੂਰ ਐਂਡ ਤੱਕ ਦੇਖੋ, ਕੋਈ ਪਤਾ ਨਹੀਂ ਇਹਦਾ ਵੀ ਬਿਨਾਂ ਵਲਾਂ ਵਾਲੀ ਹਨਾ ਸਲਵਾਰ ਦਾ ਰਿਵਾਜ ਦੁਬਾਰੇ ਆ ਜੇ। ਤੇ ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਆਂ, ਇਹਦਾ ਪਹਿਲਾਂ ਨਾਪ ਸਮਝ ਲਓ। ਹਾਂਜੀ, ਪਹਿਲਾਂ ਇਹਦਾ ਨਾਪ ਸਮਝ ਲਓ। ਪੂਰੀ ਆਪਣੀ ਇਹ ਤਿਆਰ ਸਲਵਾਰ ਹੈ ਇਕੱਤੀ ਇੰਚ, ਤੇ ਸਲਵਾਰ ਦੀ ਮੂਹਰੀ ਅੱਠ ਇੰਚ ਹੈ, ਝੋਲੀ ਬਾਰਾਂ ਇੰਚ ਹੈ। ਸਲਵਾਰ ਦਾ ਜਿਹੜਾ ਵੀ ਨੇਫਾ ਹੈ, ਫੇਰ ਕਹਿ ਦਿੰਦੇ ਆ ਹਨਾ, ਉਹ ਛੱਬੀ ਇੰਚ ਹੈ ਇੱਕ ਪਾਸੇ ਦਾ, ਠੀਕ ਹੈ ਜੀ। ਇਹ ਇੱਕ ਸਾਈਡ ਦਾ ਜਿਹੜਾ ਛੱਬੀ ਇੰਚ ਹੈ, ਬਾਕੀ ਤੁਹਾਨੂੰ ਆਪਾਂ ਸਮਝਾਵਾਂਗੇ ਕਟਾਈ ਵੇਲੇ। ਹੁਣ ਆਪਾਂ ਹਾਂਜੀ, ਜਿਹੜਾ ਆਪਾਂ ਆਹ ਕੱਪੜਾ ਲਿਆ, ਇਹ ਆਪਾਂ ਕਮੀਜ਼ ਚੋਂ ਨਿਕਲਿਆ ਨਾ ਗੋਡੇ ਸਾਈਡ ਤੋਂ, ਇਹਦੇ ਆਪਾਂ ਨੇ ਹੁਣ ਤੁਹਾਨੂੰ ਦੱਸਦੇ ਹਾਂ। ਜਿਵੇਂ ਇਹ ਸਲਵਾਰ ਲੰਬਾਈ ਇਕੱਤੀ ਹੈ, ਠੀਕ ਹੈ ਜੀ। ਆਪਾਂ ਹੁਣ ਇਹ ਤਿੰਨ ਇੰਚ ਵੱਧ ਲੈਣਾ। ਜਿਹੜੀ ਆਪਾਂ ਬੈਲਟ ਵਾਲੀ ਸਲਵਾਰ ਕੱਟਦੇ ਹੁੰਦੇ ਆ, ਜਿਵੇਂ ਹੁਣ ਇਹ ਇਕੱਤੀ ਸਲਵਾਰ ਸੀ, ਉਹ ਚੋਂ ਤਾਂ ਆਪਾਂ ਘਟਾ ਕੇ ਹੈ ਨਾ ਅਠਾਈ ਇੰਚ ਰੱਖ ਲਾਂਗੇ, ਤਿੰਨ ਇੰਚ ਘਟਾ ਕੇ, ਠੀਕ ਹੈ। ਹੁਣ ਇਹ ਬਿਨਾਂ ਆਪਣੇ ਬੈਲਟ ਤੋਂ ਬਿਨਾਂ ਬਣਾਉਣੀ ਆ ਆਪਾਂ ਨੇ, ਤੇ ਬਿਨਾਂ ਵਲਾਂ ਵਾਲੀ, ਹੁਣ ਇਹ 'ਚ ਆਪਾਂ ਤਿੰਨ ਇੰਚ ਵਧਾ ਕੇ ਲੈਣਾ, ਠੀਕ ਹੈ ਜੀ। ਜਿਵੇਂ ਹੁਣ ਇਹ ਇਕੱਤੀ ਤਿਆਰ ਹੈ, ਆਪਾਂ ਚੌਂਤੀ ਇੰਚ ਲਾਉਣਾ, ਠੀਕ ਹੈ। ਵੈਸੇ ਆਪਣਾ ਵੱਧ ਕੱਪੜਾ ਤੋਂ ਕੱਟ ਦਾਂਗੇ, ਪੂਰੀ ਚੌਂਤੀ ਆ ਗਿਆ ਤੇ ਐਂ ਰੱਖ ਲਾਂਗੇ। ਮੂਹਰੀ ਇਹਨਾਂ ਦੀ ਹੈ ਜੀ ਅੱਠ ਇੰਚ, ਠੀਕ ਹੈ ਜੀ। ਆਹ ਦੇਖੋ, ਹੁਣ ਮੂਹਰੀ ਅੱਠ ਇੰਚ ਹੈ ਤੇ ਇਹ ਆਪਣਾ ਕੱਪੜਾ ਚੌਦਾਂ ਇੰਚ ਆ ਗਿਆ, ਠੀਕ ਹੈ। ਇਹਨੂੰ ਵੀ ਆਪਾਂ ਸਾਰੇ ਕੱਪੜੇ ਨੂੰ ਰੱਖ ਲਾਂਗੇ, ਕਿਉਂ ਸੱਤ ਇੰਚ ਮੂਹਰੀ ਬਣ ਜੂ ਇਹਦੇ ਵਿੱਚੋਂ, ਕਿਉਂ ਚੌਦਾਂ ਆਪਾਂ ਇਸ ਤਰ੍ਹਾਂ ਫੋਲਡ ਕਰ ਲਓ, ਠੀਕ ਹੈ। ਸੱਤ ਇੰਚ ਮੂਹਰੀ ਬਣ ਗਈ, ਠੀਕ ਹੈ ਜੀ ਇਹ। ਤੇ ਹੁਣ ਜਿਹੜੀ ਆਪਣੀ ਇਹ ਅੱਠ ਇੰਚ ਮੂਹਰੀ ਹੈ, ਇੱਕ ਇੰਚ ਘੱਟ ਹੈ, ਉਹ ਆਪਾਂ ਕੁੰਦਿਆਂ ਦੇ ਵਿੱਚੋਂ ਲਵਾਂਗੇ। ਇਹਦੀ ਜਿਹੜੀ ਆਪਣੀ ਬਿਨਾਂ ਵਲਾਂ ਵਾਲੀ ਸਲਵਾਰ ਹੈ, ਇਹਦੇ ਵਿੱਚ ਤਿੰਨ ਇੰਚ ਵਧਾ ਕੇ ਕੱਟਿਆ ਜਾਂਦਾ, ਠੀਕ ਹੈ। ਇਹ ਆਪਾਂ ਨੇ ਗੋਡੇ ਲਾ ਲਏ, ਹੁਣ ਆਪਾਂ ਤੁਹਾਨੂੰ ਕੁੰਦਿਆਂ ਦੇ ਵਿੱਚ ਦੱਸਦੇ ਹਾਂ, ਠੀਕ ਹੈ ਜੀ। ਹਾਂਜੀ, ਜਿਹੜਾ ਆਪਣਾ ਹੁਣ ਆਹ ਕੱਪੜਾ ਬਚਿਆ, ਇਹਨੂੰ ਆਪਾਂ ਨੇ ਸਲਵਾਰ ਦੇ ਕੁੰਦੇ ਕੱਟਣੇ ਆ, ਠੀਕ ਹੈ। ਤੇ ਜਿਹੜੇ ਆਪਾਂ ਸਲਵਾਰ ਦੇ ਕੁੰਦੇ ਕੱਟਣੇ ਨੇ, ਉਹ ਆਪਾਂ ਪੂਰੇ ਇਕੱਤੀ ਆਹ ਜਿੰਨੇ ਆਪਾਂ ਗੋਡੇ ਲਾਹੇ ਨੇ ਹਨਾ, ਚੌਂਤੀ ਚੌਂਤੀ ਹੀ ਆਪਾਂ ਕੁੰਦੇ ਕੱਟਾਂਗੇ, ਵਿੱਚੋਂ ਝੋਲੀ ਕੱਢਾਂਗੇ, ਕਿਉਂ ਫੇਰ ਇਸ ਤਰ੍ਹਾਂ ਜੇ ਆਪਾਂ ਸਾਰੇ ਵੱਖ ਝੋਲੀ ਲੈਂਦੇ ਆ, ਫੇਰ ਫੇਰ ਬਾਹਲਾ ਵੱਡਾ ਬਣ ਜੂ, ਇੰਨਾ ਠੀਕ ਨਹੀਂ ਆਉਂਦਾ। ਹੁਣ ਆਪਾਂ ਨੇ ਕਟਾਈ ਕਰਨੀ ਆ, ਠੀਕ ਹੈ ਜੀ। ਆ ਦੇਖੋ, ਆਪਾਂ ਇਸ ਤਰ੍ਹਾਂ ਪਹਿਲਾਂ ਆਪਣਾ ਕੈਰਾ ਕੱਪੜਾ ਇਹ, ਠੀਕ ਹੈ ਜੀ, ਪਨੇ ਲੋਟ, ਠੀਕ ਹੈ। ਹੁਣ ਇਹਨੂੰ ਆਪਾਂ ਡਬਲ ਕਰ ਲਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚਾਰ ਪੱਲੇ ਬਣ ਜਾਣਗੇ, ਇਹ ਇਸ ਤਰ੍ਹਾਂ ਆਪਾਂ ਬਣਾ ਲਾਂਗੇ, ਇਧਰੋਂ ਬੰਦ ਪਾਸਾ, ਇਧਰੋਂ ਖੁੱਲਾ। ਇਹ ਆਪਾਂ ਹੁਣ ਚੰਗੀ ਤਰ੍ਹਾਂ ਤਹਿ ਲਾ ਕੇ ਫੇਰ ਤੁਹਾਨੂੰ ਦੱਸਦੇ ਹਾਂ ਜੀ।
ਹਾਂਜੀ, ਹੁਣ ਆਪਾਂ ਨੇ ਆ ਨਿਸ਼ਾਨੀ ਲਾ ਲਈ, ਠੀਕ ਹੈ। ਜਿਵੇਂ ਹੁਣ ਆਪਣਾ ਕੱਪੜਾ ਇੱਧਰ ਵਧਿਆ ਵਧਿਆ ਘਟਿਆ ਜਿਹਾ ਹੈ ਨਾ, ਉਸ ਤਰ੍ਹਾਂ ਆਪਾਂ ਨੇ ਆਹ ਆਪਾਂ ਕਟਾਈ ਕਰ ਦਾਂਗੇ। ਹੁਣ ਤੁਹਾਨੂੰ ਦੱਸਦੇ ਹਾਂ, ਜਿੰਨਾ ਆਪਾਂ ਨੇ ਚੌਂਤੀ ਇੰਚ ਗੋਡੇ ਲੈਣੇ, ਠੀਕ ਹੈ, ਚੌਂਤੀ ਆਪਾਂ ਨੇ ਇਹ ਕੱਪੜਾ ਲੈਣਾ, ਠੀਕ ਹੈ। ਆ ਦੇਖੋ, ਚੌਂਤੀ ਤੇ ਇਹ ਲਾ ਲਿਆ, ਫਿਰ ਆਪਾਂ ਇਧਰੋਂ ਚੌਂਤੀ ਤੇ ਨਿਸ਼ਾਨੀ ਲੱਗ ਗਈ, ਇਧਰੋਂ ਆਪਣੀ ਇੱਥੇ ਤੱਕ ਹੈ, ਠੀਕ ਹੈ। ਹੁਣ ਆਪਾਂ ਚੌਂਤੀ ਦਾ ਅੱਧ ਸਤਾਰਾਂ ਇੰਚ, ਵਿਚਾਲੇ ਨਿਸ਼ਾਨੀ ਲਾ ਲਾਂਗੇ ਸਤਾਰਾਂ ਤੇ, ਠੀਕ ਹੈ ਜੀ। ਆ ਦੇਖੋ, ਜੇ ਕਈ ਵਾਰ ਮੇਰੇ ਭੈਣਾਂ ਨੂੰ ਹਨਾ ਨਹੀਂ ਪਤਾ ਲੱਗਦਾ ਤਾਂ ਆਪਾਂ ਇਸ ਤਰ੍ਹਾਂ ਫੋਲਡ ਕਰ ਲਓ, ਨਿਸ਼ਾਨੀ ਤੱਕ ਇਸ ਤਰ੍ਹਾਂ ਆ ਜਾਂਦਾ, ਠੀਕ ਹੈ ਜੀ। ਇੱਥੇ ਨਿਸ਼ਾਨੀ ਲੱਗ ਗਈ, ਹੁਣ ਆਪਾਂ ਇਧਰੋਂ ਚੌਂਤੀ ਤੇ ਲਾਵਾਂਗੇ। ਇਹ ਇਸ ਤਰ੍ਹਾਂ ਹੀ ਕੱਟਿਆ ਜਾਂਦਾ, ਬਸ ਇਹਦੇ ਵਿੱਚ ਆਪਾਂ ਨੇ ਤਿੰਨ ਇੰਚ ਵੱਧ ਲਿਆ। ਜਿਹੜੀ ਆਪਣੀ ਸਲਵਾਰ ਹੁੰਦੀ ਹੈ ਹਨਾ ਦੂਜੀ, ਉਹਦੇ ਵਿੱਚ ਆਪਾਂ ਨੇ ਤਿੰਨ ਇੰਚ ਘਟਾ ਕੇ ਲੈਣਾ, ਜਿਹੜੀ ਬਿਨਾਂ ਵਲਾਂ ਵਾਲੀ ਹੈ ਇਹਦੇ ਵਿੱਚ ਤਿੰਨ ਇੰਚ ਵੱਧ ਲੈਣਾ। ਹੁਣ ਆਪਣੇ ਇਕੱਤੀ ਲੰਬਾਈ ਸੀ, ਚੌਂਤੀ ਲੈ ਲਈ, ਠੀਕ ਹੈ ਜੀ। ਅੱਧਾ ਇੰਚ ਆਪਾਂ ਮੂਰੀ ਦੇ ਵਿੱਚ ਕਰ ਲਾਂਗੇ, ਬਾਕੀ ਆਪਣਾ ਨੇਫੇ ਦੇ ਵਿੱਚ ਆ ਜਾਂਦਾ। ਹੁਣ ਪਹਿਲਾਂ ਆਪਾਂ ਆਹ ਕੱਟ ਦਈਏ, ਫਿਰ ਤੁਹਾਨੂੰ ਕਾਟ ਪਾ ਕੇ ਦਿਖਾਵਾਂਗੇ। ਹਾਂਜੀ, ਹੁਣ ਆਪਾਂ ਨੇ ਇਧਰੋਂ ਵੀ ਕੱਪੜਾ ਲਾ ਲਿਆ, ਠੀਕ ਹੈ, ਤੇ ਇਧਰੋਂ ਵੀ ਲਾ ਲਿਆ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਮੂਰੀ ਕਿੰਨੀ ਲੈਣੀ ਹੈ। ਉਧਰੋਂ ਆਪਾਂ ਮੂਰੀ ਲਈ ਹੈ ਸੱਤ ਇੰਚ, ਚੌਦਾਂ ਕੱਟੇ ਨੇ ਗੋਡੇ, ਠੀਕ ਹੈ, ਸੱਤ ਮੂਰੀ ਰਹਿ ਗਈ। ਇੱਕ ਇੰਚ ਆਪਾਂ ਨੇ ਇੱਥੋਂ ਲੈ ਲਿਆ, ਅੱਠ ਹੋ ਜੂਗੀ, ਤੇ ਡੇਢ ਇੰਚ ਆਪਣਾ ਸਿਲਾਈ ਦਾ ਹੋ ਗਿਆ। ਹੁਣ ਆਪਾਂ ਇੱਥੋਂ ਢਾਈ ਇੰਚ ਲੈਣਾ, ਠੀਕ ਹੈ। ਸਿਲਾਈ ਦੇ ਵਿੱਚ ਆਪਣਾ ਡੇਢ ਇੰਚ ਆਉਂਦਾ, ਇੱਕ ਇੰਚ ਆਪਾਂ ਮੂਰੀ ਦਾ ਲਿਆ, ਠੀਕ ਹੈ ਜੀ। ਢਾਈ ਇੰਚ ਤੇ ਨਿਸ਼ਾਨੀ ਲਾ ਲਈ ਆਪਾਂ ਜਿਹੜੀ, ਉਹ ਆਪਾਂ ਜਿਹੜੀ ਸਤਾਰਾਂ ਤੇ ਵਿਚਾਲੇ ਲਾਈ ਹੈ, ਇਹਦੇ ਨਾਲ ਮਿਲਾਉਣੀ ਹੈ ਇਸ ਤਰ੍ਹਾਂ। ਆਹ ਦੇਖੋ, ਐਂ ਮਿਲਾ ਲਾਂਗੇ ਆਪਾਂ ਇਹਨੂੰ। ਤੇ ਹੁਣ ਇਹਦੀ ਆਪਾਂ ਕਟਾਈ ਕਰਕੇ ਫਿਰ ਆਪਾਂ ਦੂਜੇ ਪੱਲੇ ਤੇ, ਹੁਣ ਆਪਾਂ ਦੋ ਪੱਲੇ ਚੱਕ ਲਾਂਗੇ, ਠੀਕ ਹੈ। ਇਧਰੋਂ ਬੰਦ ਪਾਸਾ ਆ ਗਿਆ ਜੀ, ਇਧਰੋਂ ਖੁੱਲਾ, ਇਹ ਆਪਣੇ ਚਾਰ ਪੀਸ ਬਣਦੇ ਆ। ਉੱਪਰੋਂ ਆਪਾਂ ਦੋ ਪੱਲੇ ਚੱਕ ਕੇ ਇਹਨੂੰ ਇਸ ਤਰ੍ਹਾਂ ਕਟਾਈ ਕਰਾਂਗੇ। ਹਾਂਜੀ, ਹੁਣ ਆਪਾਂ ਨੇ ਇੱਥੇ ਤੱਕ ਕੱਟਤਾ, ਠੀਕ ਹੈ। ਹੁਣ ਜਿਹੜਾ ਆਪਣਾ ਉੱਪਰਲਾ ਪੱਲਾ, ਇਹਨੂੰ ਆਪਾਂ ਇੱਕ ਸਾਈਡ ਤੇ ਕਰ ਦਾਂਗੇ ਇਸ ਤਰ੍ਹਾਂ। ਹੋ ਗਿਆ ਜੀ। ਹੁਣ ਆਪਾਂ ਇੱਥੋਂ ਨਿਸ਼ਾਨੀ ਇੱਥੇ ਢਾਈ ਤੇ ਲਾਉਣੀ ਹੈ। ਆਹ ਦੇਖੋ, ਹੁਣ ਆਪਾਂ ਇੱਥੇ ਢਾਈ ਤੇ ਲਾ ਲਾਂਗੇ। ਆਹ ਜਿਹੜੀ ਢਾਈ ਤੇ ਇੱਥੋਂ ਲਾਈ ਹੈ ਮੂਹਰੀ ਦੀ ਆਪਾਂ, ਉਹ ਆਹ ਨਿਸ਼ਾਨੀ ਨਾਲ ਮਿਲ ਜੂ, ਠੀਕ ਹੈ ਜੀ। ਹਾਂਜੀ, ਆਹ ਨਿਸ਼ਾਨੀ ਆਪਣੀ ਮਿਲ ਗਈ। ਹੁਣ ਆਪਾਂ ਇਹਦੇ ਨਾਲ ਕੱਟ ਲਾ ਦਾਂਗੇ, ਠੀਕ ਹੈ ਜੀ। ਕੁੰਦੇ ਆਪਾਂ ਨੇ ਕਟਾਈ ਕਰ ਲਏ, ਠੀਕ ਹੈ। ਹੁਣ ਆਪਾਂ ਨੇ ਝੋਲੀ ਕੱਟਣੀ ਹੈ, ਠੀਕ ਹੈ। ਜਿਹੜੀ ਇਹਦੀ ਝੋਲੀ ਆ, ਉਵੇਂ ਜਿਵੇਂ ਆਪਾਂ ਨੇ ਤਿੰਨ ਇੰਚ ਵਧਾ ਕੇ ਇਹ ਬਾਰਾਂ ਝੋਲੀ ਹੈ, ਪੰਦਰਾਂ ਦੀ ਕਟਾਈ ਕਰਨੀ ਹੈ, ਠੀਕ ਹੈ। ਆ ਦੇਖੋ, ਹੁਣ ਇਹ ਆਪਾਂ ਨੇ ਪੰਦਰਾਂ ਇੰਚ ਤੇ ਨਿਸ਼ਾਨੀ ਲਾਉਣੀ ਹੈ, ਠੀਕ ਹੈ ਜੀ। ਇਹਦਾ ਆਪਾਂ ਤਿੰਨ ਇੰਚ ਵੱਧ ਕੱਟਿਆ ਜਾਂਦਾ, ਇਹਦੇ ਦੋਨੇ ਪਾਸੇ ਬਣਦੀ ਹੈ ਚਿੜੀ, ਠੀਕ ਹੈ। ਆਹ ਹੋ ਗਈ ਇਹਦੀ ਝੋਲੀ ਪੰਦਰਾਂ ਇੰਚ।
ਹਾਂਜੀ, ਆਪਣੇ ਗੋਡੇ ਹੋ ਗਏ ਜਿਹੜੇ ਨਾਲੋਂ ਲਾਹੇ ਸੀ, ਠੀਕ ਹੈ। ਆ ਦੇਖੋ, ਇਹਦੇ ਬਰਾਬਰ ਆਪਾਂ ਇਹ ਰੱਖ ਕੇ ਹੁਣ ਤੁਹਾਨੂੰ ਦੱਸਦੇ ਆਂ ਵੀ ਇਹਦਾ ਨੇਫਾ ਕਿੰਨਾ ਰਹਿ ਗਿਆ, ਠੀਕ ਹੈ ਜੀ। ਵਾਲ ਇਹਦੇ ਵਿੱਚ ਪੈਂਦੇ ਨਹੀਂ, ਇਸ ਤਰ੍ਹਾਂ ਹੋ ਗਿਆ ਇਹਦਾ। ਫੇਰ ਆ ਦਿਖਾਉਂਦੇ ਹੁਣ ਇਹ ਆਪਣਾ ਕਿੰਨਾ ਹੈ, ਠੀਕ ਹੈ ਜੀ। ਹਾਂਜੀ, ਆਹ ਦੇਖੋ, ਆਪਾਂ ਨੇ ਨਾਪ ਦੇ ਵਿੱਚ ਦੱਸਿਆ ਸੀ ਹੈ ਨਾ ਵੀ ਜਿਹੜਾ ਸਲਵਾਰ ਦਾ ਫੇਰ ਹੈ ਜਾਂ ਨੇਫਾ ਕਹਿੰਦੇ ਆਪਾਂ ਹਨਾ, ਉਹ ਛੱਬੀ ਇੰਚ ਹੈ। ਹੁਣ ਇਹ ਆਪਾਂ ਤੁਹਾਨੂੰ ਇੱਕ ਪਾਸੇ ਦਾ ਦਿਖਾਉਂਦੇ ਆ, ਠੀਕ ਹੈ। ਡਬਲ ਕੱਪੜਾ ਕੀਤਾ ਹੋਇਆ। ਹੁਣ ਆਪਾਂ ਇੱਕ ਇੰਚ ਤੇ ਇੱਥੋਂ ਰੱਖ ਲਿਆ ਗੋਡਿਆਂ ਤੋਂ, ਠੀਕ ਹੈ। ਨਾਲ ਜਦੋਂ ਆਪਣੇ ਗੋਡੇ ਲੱਗੇ ਆ, ਆਪਣੇ ਇੱਥੋਂ ਸਿਲਾਈ ਹੋ ਜੂਗੀ। ਹੁਣ ਤੁਹਾਨੂੰ ਦਿਖਾਉਂਦੇ ਆ ਕਿੰਨਾ ਹੈਗਾ, ਠੀਕ ਹੈ। ਫਿਰ ਆਹ ਦੇਖੋ, ਇਹ ਹੁਣ ਆਪਣਾ ਸਤਾਈ ਇੰਚ ਹੈ, ਠੀਕ ਹੈ। ਸਿਲਾਈ ਲਾ ਕੇ ਪੂਰਾ ਤਿਆਰ ਆਪਣਾ ਛੱਬੀ ਇੰਚ ਫੇਰ ਰਹਿ ਜੂ। ਜਦੋਂ ਆਪਣੀ ਇਹ ਸਲਵਾਰ ਸਿਲਾਈ ਹੋ ਗਈ, ਫਿਰ ਤੁਹਾਨੂੰ ਸਿਲਾਈ ਕਰਕੇ ਦਿਖਾਵਾਂਗੇ ਵੀ ਆਪਾਂ ਕਿਸ ਤਰ੍ਹਾਂ ਬਣਾਈ ਹੈ। ਤੇ ਵੀਡੀਓ ਐਂਡ ਤੱਕ ਦੇਖਣੀ।